ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਜੋ ਕੁਦਰਤੀ ਆਫਤ ਆਈ ਹੈ, ਉਸ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ-ਨਾਲ ਸਿਹਤ ਵਿਭਾਗ ਵੀ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾ ਰਿਹਾ ਹੈ। ਸਿਹਤ ਵਿਭਾਗ ਦੀਆਂ ਟੀਮਾਂ ਪ੍ਰਭਾਵਿਤ ਲੋਕਾਂ ਤੱਕ ਪਹੁੰਚ ਕੇ ਸਾਰੀਆਂ ਸਿਹਤ ਸਹੂਲਤਾਂ ਪ੍ਰਦਾਨ ਕਰ ਰਹੀਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਸ ਸਮੇਂ ਦੌਰਾਨ ਕੁਝ ਜ਼ਰੂਰੀ ਸਾਵਧਾਨੀਆਂ ਵਰਤਣ ਲਈ ਵੀ ਕਿਹਾ।
ਅੱਜ ਕੱਲ੍ਹ ਪਿਛਲੇ ਕੁਝ ਸਮੇਂ ਤੋਂ ਅਸੀਂ ਸਾਰੇ ਪੰਜਾਬ ਵਾਸੀ ਬਹੁਤ ਹੀ ਕੁਦਰਤੀ ਆਫਤ ਦਾ ਸਾਹਮਣਾ ਕਰ ਰਹੇ ਹਾਂ, ਐਂਡ ਅੰਮ੍ਰਿਤਸਰ ਜ਼ਿਲ੍ਹੇ 'ਚ ਖਾਸ ਕਰਕੇ ਜਿਹੜਾ ਅਜਨਾਲਾ ਰਮਦਾਸ ਬੈਲਟ ਆ, ਉਹ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਹੜ੍ਹਾਂ ਤੋਂ ਪ੍ਰਭਾਵਿਤ ਆ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਮਾਨਯੋਗ ਡੀ ਸੀ ਸਾਹਿਬ ਵੱਲੋਂ ਬਹੁਤ ਹੀ ਵਧੀਆ ਤਰ੍ਹਾਂ ਬਿਲਕੁਲ ਫਰੰਟ ਫੁੱਟ 'ਤੇ ਹੋ ਕੇ ਫਰੰਟ ਲਾਈਨਰ ਦੇ ਤੌਰ 'ਤੇ ਕੰਮ ਹੋ ਰਿਹਾ ਐਂਡ ਅਸੀਂ ਸਿਹਤ ਵਿਭਾਗ ਵੀ ਉਹਨਾਂ ਦੇ ਨਾਲ ਹਰ ਤਰ੍ਹਾਂ ਨਾਲ ਸਪੋਰਟ ਕਰ ਰਹੇ ਹਾਂ, ਹਰ ਤਰ੍ਹਾਂ ਦੀਆਂ ਸੇਵਾਵਾਂ ਲੋਕਾਂ ਨੂੰ ਦੇ ਰਹੇ ਹਾਂ। ਐਂਡ ਜਦੋਂ ਹੜ੍ਹ ਆਉਂਦੇ ਆ ਤਾਂ ਤਰ੍ਹਾਂ ਤਰ੍ਹਾਂ ਦੀਆਂ ਲੋਕਾਂ 'ਚ, ਆਮ ਪਬਲਿਕ 'ਚ ਬਿਮਾਰੀਆਂ ਵੀ ਫੈਲਦੀਆਂ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਪਾਣੀ ਵਾਲੀਆਂ ਬਿਮਾਰੀਆਂ, ਪਾਣੀ ਤੋਂ ਫੈਲਣ ਵਾਲੀਆਂ, ਜਦੋਂ ਹੜ੍ਹਾਂ ਦਾ ਪਾਣੀ 'ਚ ਲੋਕ ਘਿਰੇ ਹੋਏ ਆ, ਘਰਾਂ 'ਚ ਪਾਣੀ ਆ, ਪੀਣ ਵਾਲਾ ਪਾਣੀ ਪ੍ਰੋਪਰ ਨਹੀਂ ਮਿਲਦਾ, ਉਹਦੇ ਲਈ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾ ਰਿਹਾ ਜਾ ਰਿਹਾ ਅਤੇ ਅਗਰ ਜਿੱਥੇ ਕੁਛ ਪੀਣ ਵਾਲਾ ਪਾਣੀ ਉਪਲਬਧ ਵੀ ਆ, ਉਹ ਵੀ ਲੋਕਾਂ ਨੂੰ ਅਸੀਂ ਜਿਹੜਾ ਕਲੋਰੀਨ ਵਗੈਰਾ ਦੀਆਂ ਟੈਬਲੇਟ ਉਹ ਸਪਲਾਈ ਕਰ ਰਹੇ ਹਾਂ। ਨਾਲ ਹੀ ਇਹ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਪਾਣੀ ਉਬਾਲ ਕੇ ਠੰਡਾ ਕਰਕੇ ਉਹ ਪੀਓ, ਆਪਣੇ ਹੱਥ ਖਾਣਾ ਖਾਣ ਤੋਂ ਪਹਿਲਾਂ ਧੋਵੋ। ਜਿਹੜੀਆਂ ਸਕਿਨ ਦੀਆਂ ਡਿਜ਼ੀਜ਼ਿਸ ਉਹ ਬੜੀਆਂ ਫੈਲਦੀਆਂ, ਉਹਨਾਂ ਦੇ ਲਈ ਸਾਡੀਆਂ ਰਾਹਤ ਟੀਮਾਂ ਦਿਨ ਰਾਤ ਕੰਮ ਕਰ ਰਹੀਆਂ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸੋਲਾਂ ਜਿਹੜੇ ਸਟੈਟਿਕ ਰਾਹਤ ਜਿਹੜੇ ਰਿਲੀਫ ਕੈਂਪ ਆ, ਉਹ ਲੱਗੇ ਹੋਏ ਆ, ਉੱਥੇ ਸਾਡੀਆਂ ਮੈਡੀਕਲ ਟੀਮਾਂ ਹਾਜ਼ਰ ਆ। ਉਸ ਤੋਂ ਇਲਾਵਾ ਪੈਂਤੀ ਚਾਲੀ ਜਿਹੜੀਆਂ ਟੀਮਾਂ ਨੇ ਉਹ ਪਿੰਡਾਂ ਦੇ ਵਿੱਚ ਜਾ ਰਹੀਆਂ ਜਿਹੜੀਆਂ ਮਾਰਨਿੰਗ ਈਵਨਿੰਗ ਕੰਮ ਕਰ ਰਹੀਆਂ। ਸਾਡੀਆਂ ਆਸ਼ਾ ਵਰਕਰਜ਼, ਸਾਡੇ ਨਾਲ ਨਰਸਿੰਗ ਸਟੂਡੈਂਟਸ ਅਤੇ ਹੋਰ ਸਾਡੇ ਸਾਰੇ ਪੈਰਾਮੈਡਿਕਸ, ਇੰਟਰਨਸ, ਡਾਕਟਰਸ ਸਾਰੇ ਇਹ ਜਿਹੜੇ ਦਿਨ ਰਾਤ ਕੰਮ 'ਚ ਜੁਟੇ ਹੋਏ ਆ। ਮਾਨਯੋਗ ਸਿਹਤ ਮੰਤਰੀ ਜੀ ਵੱਲੋਂ ਕੱਲ੍ਹ ਸਪੈਸ਼ਲ ਜਿਹੜਾ ਆ ਕੇ ਨਿਰੀਖਣ ਕੀਤਾ ਗਿਆ। ਉਸ ਤੋਂ ਪਹਿਲਾਂ ਕੱਲ੍ਹ ਸਵੇਰੇ ਮੈਡੀਕਲ ਕਾਲਜ 'ਚੋਂ ਮੰਤਰੀ ਸਾਹਿਬ ਨੇ ਤੇਈ ਐਂਬੂਲੈਂਸਿਸ ਜਿਹੜੀਆਂ ਉਹ ਸਾਨੂੰ ਦਿੱਤੀਆਂ, ਉਹ ਉੱਥੋਂ ਫਲੈਗ ਆਫ ਹੋਈਆਂ ਐਂਡ ਉਹਦੇ 'ਚ ਮਾਨਯੋਗ ਮੰਤਰੀ ਸਾਹਿਬ ਜੀ ਦਾ ਇਹ ਹਦਾਇਤ ਸੀਗੀ ਐਂਡ ਉਹਨਾਂ ਦੀਆਂ ਹਦਾਇਤਾਂ ਅਨੁਸਾਰ I M A ਆ, ਜਿਹੜੀ ਕਿ Indian Medical Association, Chemist Association, N G Os and ਹੋਰ ਜਿਹੜੇ private hospitals and nursing homes ਨੇ, ਉਹਨਾਂ ਵੱਲੋਂ ਪ੍ਰੋਪਰ ਫੁੱਲ ਸਪੋਰਟ ਆ। ਸਾਰੀਆਂ ਦਵਾਈਆਂ, ਹਰ ਤਰ੍ਹਾਂ ਦੀ ਜਿਹੜੀ ਮੈਡੀਕਲ ਏਡ ਆ ਐਂਡ ਐਂਬੂਲੈਂਸ ਸੇਵਾਵਾਂ, even man power nursing colleges ਵੱਲੋਂ ਉਹ ਸਾਰੀ ਨਾਲ ਕੱਲ੍ਹ ਪ੍ਰੋਪਰ ਕਾਫਲਾ ਜਿਹੜਾ ਹੈ ਉਹ ਰਵਾਨਾ ਹੋਇਆ ਹੈ। ਇਹਦੇ 'ਚ ਮੇਨ ਜਿਹੜਾ ਇਹ ਆਮ ਜਨਤਾ ਨੂੰ ਇਹੋ ਹੀ ਬੇਨਤੀ ਹੁੰਦੀ ਆ ਵੀ ਕਿਉਂਕਿ ਕੁਛ ਜਿਹੜੇ ਜਿਵੇਂ ਸੱਪ ਸਰੂਪੀ ਆ, ਉਹਨਾਂ ਦੀ ਮੋਬਿਲਿਟੀ ਬਹੁਤ ਵਧੀ ਹੁੰਦੀ ਆ ਐਂਡ ਉਹ ਵੀ ਸੇਫ ਜਗ੍ਹਾ 'ਤੇ ਜਾਣਾ ਚਾਹੁੰਦੇ ਆ। ਕੁਛ ਡੋਗ ਬਾਈਟਸ ਦੇ ਕੇਸਿਸ ਵੱਧ ਜਾਂਦੇ ਆ, ਸੱਪਾਂ ਦੇ ਕੱਟਣ ਦੇ ਕੇਸ ਵੱਧ ਜਾਂਦੇ ਆ ਐਂਡ ਉਹਦੇ ਲਈ ਆਮ ਜਨਤਾ ਨੂੰ ਇਹੋ ਹੀ ਬੇਨਤੀ ਆ ਵੀ ਉਹ ਕੋਈ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਵੀ ਕਿਸੇ ਨੂੰ ਕੋਈ ਸੱਪ ਵਗੈਰਾ ਕੱਟਦਾ ਹੈ ਅਤੇ ਉਹ ਆਪਣਾ ਜਿਹੜਾ ਘਰੇਲੂ ਔੜ ਪੌੜ ਨਹੀਂ ਕਰਨਾ, ਉਹ ਜ਼ਖਮ ਨੂੰ ਖੁੱਲ੍ਹਾ ਹੀ ਛੱਡਣਾ ਹੈ, ਉਹਨੂੰ ਬਸ ਧੋਣਾ ਹੈ। ਕੋਈ ਉਹ ਜਿਵੇਂ ਪੁਰਾਣਾ ਸੀਗਾ ਵੀ ਟੁਰਨੀਕੁਏਟ ਬੰਨ੍ਹ ਦਿਉ ਜਾਂ ਉਹਨਾਂ ਦੀ ਮੂਵਮੈਂਟ ਜਿਹੜੀ ਆ ਉਹ ਨਹੀਂ ਕਰਨੀ। ਉਹਨੂੰ ਬਾਂਹ ਹੈ ਅਤੇ ਅਗਰ ਬਾਂਹ ਨੂੰ ਬੰਨ੍ਹ ਕੇ ਅਤੇ ਜੇ ਅਗਰ ਕੋਈ ਹੋਰ ਪੈਰ 'ਤੇ ਲੱਤ 'ਤੇ, ਉਹਨੂੰ ਇਮੋਬਾਈਲ ਕਰਕੇ ਅਤੇ ਫਿਰ ਸਭ ਤੋਂ ਪਹਿਲਾਂ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਨੇੜੇ ਦੇ ਹਸਪਤਾਲ 'ਚ, ਜਿਹੜਾ ਬੇਸ ਕੈਂਪ ਜਿਵੇਂ ਵੱਡਾ ਹਸਪਤਾਲ ਹੈ, ਸਬ ਡਿਵੀਜ਼ਨਲ ਹਸਪਤਾਲ ਅਜਨਾਲਾ, ਉੱਥੇ ਸ਼ਿਫਟ ਕਰਨਾ। ਸਾਡੇ ਕੋਲ ਐਂਟੀ ਸਨੇਕ ਵਨੋਮ ਜਿਹੜਾ ਪੂਰੀ ਭਰਪੂਰ ਮਾਤਰਾ 'ਚ ਉਪਲਬਧ ਆ। ਸਾਨੂੰ ਨਾਲ ਪਿੱਛੇ ਮੈਡੀਕਲ ਕਾਲਜ ਅਤੇ ਸਿਵਲ ਹਸਪਤਾਲ ਦੀ ਵੀ ਸਪੋਰਟ ਆ, ਉੱਥੇ ਵੀ ਐਂਟੀ ਸਨੇਕ ਵਨੋਮ ਹੈ। ਅਗਰ ਕੋਈ ਮਰੀਜ਼ ਸਿੱਧਾ ਉੱਥੇ ਜਾਣਾ ਚਾਹੁੰਦਾ, ਉੱਥੇ ਜਾ ਸਕਦਾ, ਲੇਕਿਨ ਪੇਸ਼ੈਂਟ ਨੂੰ ਉੱਥੇ ਪਹੁੰਚਣ ਦਾ ਟਾਈਮ ਜਿਹੜਾ ਸਪੈਨ ਹੈ ਉਹ ਘੱਟ ਤੋਂ ਘੱਟ ਚਾਹੀਦਾ। ਸਾਰੀਆਂ ਜਿਹੜੀਆਂ ਇੰਨੀਆਂ ਐਂਬੂਲੈਂਸਿਸ ਨੇ ਐਂਡ ਕੁਛ ਡਿਸਟ੍ਰਿਕਸ ਗੌਰਮੈਂਟ ਵੱਲੋਂ ਕਲੱਬ ਕੀਤੇ ਗਏ ਆ, ਜਿਵੇਂ ਸਾਨੂੰ ਲੁਧਿਆਣਾ, ਫਰੀਦਕੋਟ ਵਗੈਰਾ ਦੀ ਵੀ ਸਪੋਰਟ ਆ, ਉੱਥੋਂ ਵੀ ਐਂਬੂਲੈਂਸਿਸ ਆਈਆਂ।